ਸਾਡੀ ਇਹ ਸੋਚਣੀ ਸੀ ਵੀ ਜਿਹੜਾ ਅਸੀਂ ਸੋਲਰ ਪਲਾਂਟ ਲਾਉਣਾ, ਵੀ ਨਾਲੇ ਤਾਂ ਬਿਜਲੀ ਦੀ ਖਪਤ ਸਾਡੀ ਘਟਦੀ ਹੈ, ਬਿਜਲੀ ਦੇ ਬਿੱਲ ਦੀ ਬਚਤ ਹੁੰਦੀ ਹੈ, ਵੀ ਜਿਹੜੀ ਉਹਦੀ ਬਿਜਲੀ ਦੇ ਬਿੱਲ ਦੀ ਬਚਤ ਹੋਣੀ ਹੈ, ਉਹ ਤੋਂ ਪੈਸੇ ਬਚਣੇ ਨੇ ਜਾਂ ਸਾਡੀ ਫੰਡਿੰਗ ਬਚਣੀ ਹੈ, ਉਹਨੂੰ ਅਸੀਂ ਪ੍ਰਚਾਰ ਦੇ ਕੰਮਾਂ ਵਾਸਤੇ ਯੂਜ਼ ਕਰ ਸਕਦੇ ਹਾਂ। ਸੋਲਰ ਪਲਾਂਟ ਲਾਇਆ, ਫਿਰ ਗੁਰੂ ਘਰ ਦੇ ਵਿੱਚ ਕਾਰਪੇਟ, ਅਸੀਂ ਕਾਰਪੇਟ ਦੀ ਸੇਵਾ ਉਹ ਵੀ ਸੰਗਤ ਨੇ ਲਈ, ਸਟੇਜ ਤਿਆਰ ਕੀਤੀ ਤੇ ਜੋੜਾ ਘਰ ਬਣਾਇਆ। ਇਹ ਸਾਰੀਆਂ ਚੀਜ਼ਾਂ ਸੰਗਤ ਦੇ ਸਹਿਯੋਗ ਨਾਲ ਹੀ ਬਣਦੀਆਂ ਨੇ। ਪਹਿਲਾਂ ਸਾਡੀ ਜਿਹੜਾ ਬਿਜਲੀ ਦਾ ਬਿੱਲ ਆਉਂਦਾ ਸੀ, ਕਦੇ ਪਝੱਤਰ ਹਜ਼ਾਰ, ਅੱਸੀ ਹਜ਼ਾਰ, ਨੱਬੇ ਹਜ਼ਾਰ ਰੁਪਏ ਬਿਜਲੀ ਦਾ ਬਿੱਲ ਸਾਡਾ ਮਹੀਨੇ ਦਾ ਆਉਂਦਾ ਸੀਗਾ। ਹੁਣ ਉਹ ਸਾਡੇ ਸੋਲਰ ਪਲਾਂਟ ਲੱਗਣ ਨਾਲ ਮੇਰਾ ਖਿਆਲ ਵੀ ਪੰਜਾਹ ਪਰਸੈਂਟ ਸਾਡੀ ਬਿਜਲੀ ਦੀ ਬਚਤ ਹੋਣੀ ਸ਼ੁਰੂ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵਿੰਦਰ ਸਿੰਘ ਬੈਨੀਪਾਲ, ਮੁੱਖ ਸੇਵਾਦਾਰ, ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ, ਅਰਬਨ ਸਟੇਟ ਫੇਸ ਵਨ, ਲੁਧਿਆਣਾ ਦੁਗਰੀ।
ਹੂੰ
ਸਾਡੀ ਇਹ ਸੋਚਣੀ ਸੀ ਵੀ ਜਿਹੜਾ ਅਸੀਂ ਸੋਲਰ ਪਲਾਂਟ ਲਾਉਣਾ, ਵੀ ਨਾਲੇ ਤਾਂ ਬਿਜਲੀ ਦੀ ਖਪਤ ਸਾਡੀ ਘਟਦੀ ਹੈ, ਬਿਜਲੀ ਦੇ ਬਿੱਲ ਦੀ ਬਚਤ ਹੁੰਦੀ ਹੈ, ਵੀ ਜਿਹੜੀ ਉਹਦੀ ਬਿਜਲੀ ਦੇ ਬਿੱਲ ਦੀ ਬਚਤ ਹੋਣੀ ਹੈ, ਉਹ ਤੋਂ ਪੈਸੇ ਬਚਣੇ ਨੇ ਜਾਂ ਸਾਡੀ ਫੰਡਿੰਗ ਬਚਣੀ ਹੈ, ਉਹਨੂੰ ਅਸੀਂ ਪ੍ਰਚਾਰ ਦੇ ਕੰਮਾਂ ਵਾਸਤੇ ਯੂਜ਼ ਕਰ ਸਕਦੇ ਹਾਂ, ਵੀ ਹੋਰ ਪ੍ਰਚਾਰ ਦੇ ਕੰਮ ਅਸੀਂ ਕਰ ਸਕਦੇ ਹਾਂ।
ਹੂੰ ਹੂੰ
ਉਸ ਵਾਸਤੇ ਅਸੀਂ ਕੋਸ਼ਿਸ਼ ਕੀਤੀ ਵੀ ਸੋਲਰ ਪਲਾਂਟ ਲਾ- ਲਾਇਆ ਜਾਵੇ। ਫਿਰ ਸੰਗਤ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਅਤੇ ਅਸੀਂ ਇਹ ਪਹਿਲਾ ਸੋਲਰ ਪਲਾਂਟ ਗੁਰਦੁਆਰਾ ਘਰ 'ਚ ਸਥਾਪਿਤ ਕੀਤਾ।
ਹੂੰ ਹੂੰ ਲੁਧਿਆਣੇ ਸ਼ਹਿਰ 'ਚ।
ਹਾਂ, ਲੁਧਿਆਣਾ ਸ਼ਹਿਰ 'ਚ।
ਅ, ਸਰ, ਅ, ਅ, ਇਹ ਵੀ ਕਿਹਾ ਗਿਆ ਕਿ ਹੁਣ ਉੱਥੇ ਜਿਹੜੇ ਹਸਪੀਟਲਸ ਵੀ ਬਣਨਗੇ ਤੇ ਅ, ਲਾਇਬ੍ਰੇਰੀਆਂ ਵੀ ਬਣਨਗੀਆਂ।
ਉਸ ਗੁਰੂ ਘਰ ਦੇ ਵਿੱਚ ਸਾਡੇ ਨਾਲ ਲੱਗਦੀ ਜਗ੍ਹਾ ਗੌਰਮੈਂਟ ਨੂੰ ਅਸੀਂ ਪੁੱਡਾ ਨੂੰ ਅਪਲਾਈ ਕੀਤਾ ਹੋਇਆ ਵੀ ਸਾਨੂੰ ਉਹ ਜਗ੍ਹਾ ਗੁਰਦੁਆਰਾ ਸਾਹਿਬ ਨੂੰ ਦਿੱਤੀ ਜਾਵੇ, ਤਾਂ ਕਿ ਅਸੀਂ ਇਹ ਇਸ ਏਰੀਏ ਦੇ ਵਾਸਤੇ ਮਤਲਬ ਫ੍ਰੀ ਸੇਵਾ ਸੰਗਤ ਦੀ ਕਰਨ ਵਾਸਤੇ ਵੀ ਹੌਸਪੀਟਲ ਦੀ ਵਧੀਆ ਹੌਸਪੀਟਲ ਬਣਾ ਕੇ ਦੇਵਾਂਗੇ, ਕਾਰ ਪਾਰਕਿੰਗ ਵਿੱਚ ਬਣਾਵਾਂਗੇ, ਅਤੇ ਤਾਂ ਕਿ ਆਲੇ ਦੁਆਲੇ ਦੇ ਜਿਹੜੇ ਸਾਡੀ ਸੰਗਤ ਆ, ਆਲੇ ਸਾਡੇ ਲੋਕ ਨੇ ਇਸ ਏਰੀਏ ਦੇ, ਉਹਨਾਂ ਨੂੰ ਸਹੂਲਤ ਮਿਲ ਸਕੇ ਮੈਡੀਕਲ ਦੀ।
ਹੂੰ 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 ਹੂੰ
ਅਸੀਂ ਫ੍ਰੀ ਕਰਾਂਗੇ ਔਰ ਵਧੀਆ ਹੌਸਪੀਟਲ ਬਣਾ ਕੇ ਦੇਵਾਂਗੇ।
ਅ, ਸਰ, ਅ, ਜੇ ਗੱਲ ਕਰੀਏ ਲੋਕਾਂ ਦਾ ਬ- ਬੜਾ ਫਾਇਦਾ ਵੀ ਹੋਣ ਵਾਲਾ ਹੈ ਤੇ ਗੁਰੂ ਘਰ ਮੱਥਾ ਟੇਕਣ ਆਉਣਗੇ ਤੇ ਕਈ ਜਿਹੜੇ ਰਾਗੀ ਵੀ ਬਾਹਰੋਂ ਆਉਂਦੇ ਨੇ ਵੀ ਕਾਫੀ ਦ- ਦੇਖਿਆ ਗਿਆ ਹੈ।
ਉਹਦੇ 'ਚ ਇਹ ਆ ਵੀ ਜਿਵੇਂ ਹੁਣ ਸਾਨੂੰ ਜਗ੍ਹਾ ਮਿਲ ਜਾਂਦੀ ਆ ਅਤੇ ਸੰਗਤ ਵੀ ਆਉਂਦੀ ਆ, ਮੱਥਾ ਟੇਕਣ ਆਉਂਦੀ ਆ, ਇੱਕ ਤਾਂ ਸੰਗਤ ਦਾ ਸਹਿਯੋਗ ਮਿਲੇਗਾ, ਇੱਕ ਜਿਹਨੇ ਰਾਗੀ ਸਿੰਘ ਸਾਡੇ ਕੋਲ ਬਾਹਰੋਂ ਦਰਬਾਰ ਸਾਹਿਬ ਤੋਂ ਆਉਂਦੇ ਨੇ, ਉਹਨਾਂ ਨੂੰ ਠਹਿਰਨ ਵਾਸਤੇ ਸੁਵਿਧਾ ਸਾਡੇ ਕੋਲ ਅਜੇ ਨਹੀਂ ਹੈ।
ਹੂੰ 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 ਹੂੰ
ਉਹ ਵੀ ਸਾਡੀ ਕੋਸ਼ਿਸ਼ ਆ ਵੀ ਉਹਨਾਂ ਨੂੰ ਠਹਿਰਨ ਵਾਸਤੇ ਅਸੀਂ ਰੂਮ ਤਿਆਰ ਕਰੀਏ ਤਾਂ ਕਿ ਉਹ ਇੱਥੇ ਆ ਕੇ ਸਾਡੇ ਕੋਲ ਨਾਈਟ ਸਟੇ ਕਰ ਸਕਣ, ਤਾਂ ਕਿ ਕਈ ਵਾਰ ਰਾਤ ਨੂੰ ਹਨੇਰੇ ਸਵੇਰੇ ਰਾਤ ਪ੍ਰੋਗਰਾਮ ਚੱਲਦੇ ਨੇ ਅਤੇ ਧੁੰਦ ਦੇ ਕਾਰਨ ਅਤੇ ਉਹ ਨਹੀਂ ਜਾ ਸਕਦੇ, ਅਤੇ ਉਹਨਾਂ ਨੂੰ ਰਹਿਣ ਦਾ ਇੰਤਜ਼ਾਮ ਵੀ ਅਸੀਂ ਕਰਨਾ ਪੂਰਾ ਦੇਵਾਂਗੇ, ਵੀ ਇੱਥੇ ਫੈਸਿਲਿਟੀ ਦੇਵਾਂਗੇ ਵੀ ਉਹ ਰਹਿ ਸਕਣ ਇੱਥੇ ਆ ਕੇ।
ਹੂੰ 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 ਸਰ, ਅ, ਆਮ ਲੋਕਾਂ ਨੂੰ ਕੀ ਕੁਝ ਫਾਇਦਾ ਹੋਣ ਵਾਲਾ ਹੈ ਅ, ਇਸ ਗੁਰੂ ਘਰ ਦੇ ਵਿੱਚ ਆ ਕੇ?
ਹਾਂਜੀ, ਆਮ ਲੋਕਾਂ ਨੂੰ ਇਹ ਫਾਇਦਾ ਹੁੰਦਾ, ਇੱਕ ਤਾਂ ਗੁਰਬਾਣੀ ਨਾਲ ਜੁੜ ਜਾਣਗੇ, ਪ੍ਰਚਾਰ ਦਾ ਕੰਮ ਹੋਊਗਾ, ਉਹਨਾਂ ਨੂੰ ਪਤਾ ਲੱਗੂਗਾ ਵੀ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰਬਾਣੀ ਦੇ ਵਿੱਚ ਕੀ ਲਿਖਿਆ ਹੈ।
ਹੂੰ ਹੂੰ ਹੂੰ
ਨੰਬਰ ਦੋ, ਜਿਵੇਂ ਹੌਸਪੀਟਲ ਹੌਸਪੀਟਲ ਚਾਲੂ ਹੋ ਗਿਆ, ਉੱਥੇ ਹੋਰ ਕਈ ਤਰ੍ਹਾਂ ਦੇ ਡਾਕਟਰ ਆਉਣਗੇ, ਜਿਹੜੇ ਕਿ ਹਰੇਕ ਤਰ੍ਹਾਂ ਦੀ ਸਾਡੀ ਕੋਸ਼ਿਸ਼ ਵੀ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾਵੇ, ਕੋਈ ਵੀ ਹਰ ਤਰ੍ਹਾਂ ਡਾਕਟਰ ਉੱਥੇ ਰੱਖਿਆ ਜਾਵੇ ਤਾਂ ਕਿ ਸੰਗਤ ਨੂੰ ਹਰ ਤਰ੍ਹਾਂ ਦੀ ਸਹੂਲਤ ਮਿਲ ਸਕੇ, ਫ੍ਰੀ ਮੈਡੀਕਲ ਚੈੱਕ ਹੋ ਚੈੱਕਅਪ ਹੋ ਸਕਣ।
ਹੂੰ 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 ਹੂੰ
ਅਤੇ ਸਾਡੀ ਹੋਰ ਵੀ ਕੋਸ਼ਿਸ਼ ਇੱਕ ਲਾਇਬ੍ਰੇਰੀ ਵੀ ਨਾਲ ਤਿਆਰ ਕੀਤੀ ਜਾਵੇ ਅਤੇ ਸੰਗਤ ਦਾ ਹਰ ਪੱਖੋਂ ਉਹਨੂੰ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾਵੇ।
ਹੂੰ ਸਰ, ਲਾਇਬ੍ਰੇਰੀ ਬਿਲਕੁਲ ਉਹ ਵੀ ਫ੍ਰੀ ਹੋਏਗੀ?
ਹਾਂਜੀ, ਸਾਰਾ ਅਸੀਂ ਅਸੀਂ ਕੋਈ ਚਾਰਜੇਬਲ ਨਹੀਂ ਰੱਖਣਾ ਆ, ਇਹ ਸੰਗਤ ਦੇ ਸਹਿਯੋਗ ਨਾਲ ਹੀ ਚੱਲਣਾ। ਜੋ ਸੰਗ ਸੰਗਤ ਨੇ ਸਹਿਯੋਗ ਕਰਨਾ, ਉਹਦੇ ਨਾਲ ਅਸੀਂ ਸਾਰਾ ਕੁਝ ਬਣਾਉਣਾ, ਉਹਦੇ ਸਹਿਯੋਗ ਨਾਲ ਹੀ ਬਣਨਾ।
ਹੂੰ
ਅਤੇ ਜਿਵੇਂ ਹੁਣ ਅਸੀਂ ਪਹਿਲਾਂ ਸੋਲਰ ਪਲਾਂਟ ਲਾਇਆ, ਫਿਰ ਗੁਰੂ ਘਰ ਦੇ ਵਿੱਚ ਕਾਰਪੈਟ, ਅਸੀਂ ਕਾਰਪੈਟ ਦੀ ਸੇਵਾ ਉਹ ਵੀ ਸੰਗਤ ਨੇ ਲਈ, ਸਟੇਜ ਤਿਆਰ ਕੀਤੀ ਅਤੇ ਜੋੜਾ ਘਰ ਬਣਾਇਆ। ਇਹ ਸਾਰੀਆਂ ਚੀਜ਼ਾਂ ਸੰਗਤ ਦੇ ਸਹਿਯੋਗ ਨਾਲ ਹੀ ਬਣਦੀਆਂ ਨੇ।
ਹੂੰ
ਸੰਗਤ ਸਹਿਯੋਗ ਕਰਦੀ ਹੈ ਤਾਂ ਹੀ ਹੀ ਡਿਵੈਲਪਮੈਂਟ ਹੁੰਦੀ ਹੈ।
ਹੂੰ ਜੇ ਹਸਪੀਟਲ ਦੀ ਗੱਲ ਕਰੀਏ, ਹਸਪੀਟਲ ਦੀ ਵੀ ਸੇਵਾ ਬਿਲਕੁਲ ਫ੍ਰੀ ਹੋਏਗੀ ਲੋਕਾਂ ਵਾਸਤੇ?
ਹਾਂਜੀ, ਬਿਲਕੁਲ ਬਿਲਕੁਲ, ਸੰਗਤ ਵਾਸਤੇ ਬਿਲਕੁਲ ਫ੍ਰੀ ਰੱਖਾਂਗੇ।
ਹੂੰ
ਉਹ ਚੈੱਕਅਪ ਸਾਰੇ ਫ੍ਰੀ ਹੋਣਗੇ ਅਤੇ ਹਰ ਤਰ੍ਹਾਂ ਦੀ ਮਸ਼ੀਨਰੀ ਸਾਡੀ ਸਾਡੀ ਜਿਹੜੀ ਕੋਸ਼ਿਸ਼ ਆ ਵੀ ਵਧੀਆ ਤੋਂ ਵਧੀਆ ਅਸੀਂ ਬਣਾ ਕੇ ਦਈਏ, ਤਾਂ ਕਿ ਸੰਗਤ ਨੂੰ ਬਾਹਰ ਵੱਡੇ ਮਹਿੰਗੇ ਹੋਸਪਿਟਲਾਂ ਜਾਣ ਦੀ ਲੋੜ ਨਾ ਪਵੇ, ਕਿਉਂਕਿ ਬਾਹਰ ਹੋਸਪਿਟਲਾਂ, ਮਹਿੰਗੇ ਹੋਸਪਿਟਲਾਂ ਜਾਂਦੇ ਆ ਨਾ, ਹਰ ਬੰਦਾ ਇਲਾਜ ਨਹੀਂ ਕਰਾ ਸਕਦਾ।
ਹੂੰ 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 ਹੂੰ
ਅੱਜ ਕੱਲ੍ਹ ਹੋਸ ਬਹੁਤ ਇਲਾਜ ਮਹਿੰਗੇ ਨੇ, ਬਹੁਤ ਜ਼ਿਆਦਾ ਉੱਥੇ ਮਤਲਬ ਬਿੱਲ ਆਉਂਦੇ ਨੇ ਅਤੇ ਹਰ ਬੰਦਾ ਉੱਥੇ ਜਾ ਕੇ ਇਲਾਜ ਨਹੀਂ ਕਰਾ ਸਕਦਾ।
ਹੂੰ
ਇਸ ਕਰਕੇ ਸਾਡੀ ਕੋਸ਼ਿਸ਼ ਆ ਵੀ ਲੋਕਾਂ ਵਾਸਤੇ, ਸੰਗਤ ਵਾਸਤੇ ਹਰ ਤਰ੍ਹਾਂ ਦੀ ਸਹੂਲਤ ਹੋਣੀ ਚਾਹੀਦੀ ਹੈ।
ਹੂੰ ਸਰ, ਬਿਜਲੀ ਅ, ਕਿੰਨੀ ਕੁ ਜਿਹੜੀ ਖਪਤ ਹੋ ਜਾਂਦੀ ਸੀਗੀ ਤੇ ਉਸ ਤੋਂ ਬਾਅਦ ਜਿਹੜਾ ਸੋਲਰ ਪਲਾਂਟ ਲਗਾ ਤੇ ਕਿੰਨਾ ਕੁ ਜਿਹੜਾ ਬਚਤ ਹੋਏਗਾ ਤੇ ਹੁਣ ਕੀ ਕੁਛ ਉਸ ਦੇ ਨਾਲ ਹੋਏਗਾ ਪੈਸੇ ਦਾ?
ਦੇਖੋ ਜੀ, ਪਹਿਲਾਂ ਸਾਡੀ ਜਿਹੜਾ ਬਿਜਲੀ ਦਾ ਬਿੱਲ ਆਉਂਦਾ ਸੀ, ਕਦੇ ਪਝੱਤਰ ਹਜ਼ਾਰ, ਅੱਸੀ ਹਜ਼ਾਰ, ਨੱਬੇ ਹਜ਼ਾਰ ਰੁਪਈਆ ਬਿਜਲੀ ਦਾ ਬਿੱਲ ਸਾਡਾ ਮਹੀਨੇ ਦਾ ਆਉਂਦਾ ਸੀਗਾ।
ਹੂੰ
ਹੁਣ ਉਹ ਸਾਡੇ ਸੋਲਰ ਪਲਾਂਟ ਲੱਗਣ ਨਾਲ ਮੇਰਾ ਖਿਆਲ ਵੀ ਫਿਫਟੀ ਪਰਸੈਂਟ ਸਾਡੀ ਬਿਜਲੀ ਦੀ ਬਚਤ ਹੋਣੀ ਸ਼ੁਰੂ ਹੋ ਗਈ।
ਹੂੰ
ਮਤਲਬ ਪੈਂਤੀ ਚਾਲੀ ਹਜ਼ਾਰ ਰੁਪਈਆ ਮਹੀਨਾ ਸਾਨੂੰ ਉਹ ਬਿਜਲੀ ਦੇ ਬਿੱਲ ਤੋਂ ਬਚ ਜਾਂਦਾ।
ਹੂੰ ਹੂੰ
ਉਹਨਾਂ ਸਾਡੀਆਂ ਦੇਖੋ ਜਿਵੇਂ ਅਸੀਂ ਤਨਖਾਹਾਂ ਦੇਣੀਆਂ ਨੇ ਵਰ ਸੇਵਾਦਾਰਾਂ ਦੀਆਂ, ਹੋਰ ਕੰਮ ਕਰਨੇ ਨੇ, ਰਾਗੀ ਸਿੰਘ ਆਉਂਦੇ ਆ, ਉਹਨਾਂ ਨੂੰ ਸੇ ਸੇਵਾ ਦੇਣੀ ਹੁੰਦੀ ਹੈ।
ਹੂੰ ਹੂੰ
ਇਹ ਸਾਡੀ ਜਿਹੜੀ ਹੈ ਨਾ, ਉਹਨਾਂ ਵਿੱਚੋਂ ਹੀ ਅਸੀਂ ਸੇਵ ਕਰ ਲੈਂਦੇ ਹਾਂ, ਉਹਨਾਂ ਵਿੱਚੋਂ ਹੀ ਹੋਣਾ ਸ਼ੁਰੂ ਹੋ ਜਾਂਦਾ।
ਹੂੰ
ਅਤੇ ਜਿਵੇਂ ਹੁਣ ਲੰਗਰ ਆ, ਪਹਿਲਾਂ ਗੁਰੂ ਘਰ ਦੇ ਵਿੱਚ ਲੰਗਰ ਸਾਡੇ ਚੱਲਦਾ ਨਹੀਂ ਸੀਗਾ, ਫਿਰ ਅਸੀਂ ਹੁਣ ਡੇਲੀ ਲੰਗਰ ਚੱਲਦਾ ਸੰਗਤ ਵਾਸਤੇ।
ਜੀ ਹੂੰ
ਰਾਤ ਨੂੰ ਕੋਈ ਵੀ ਬੰਦਾ ਆ ਕੇ ਪ੍ਰਸ਼ਾਦਾ ਛਕ ਕੇ, ਸਾਡੀ ਕੋਸ਼ਿਸ਼ ਆ ਵੀ ਜਿਹੜੇ ਸਾਡੇ ਨੇੜੇ ਤੇੜੇ ਦੇ ਏਰੀਏ ਦੇ ਲੋਕ ਨੇ, ਗਰੀਬ ਲੋਕ ਨੇ, ਜਿਨ੍ਹਾਂ ਨੂੰ ਰਾਤ ਨੂੰ ਭੁੱਖੇ ਸੌਂਦੇ ਨੇ ਜਾਂ ਉਹਨੂੰ ਰੋਟੀ ਨਹੀਂ ਹੁੰਦਾ, ਅਤੇ ਉਹ ਸਾਡੇ ਕੋਲ ਕੋਈ ਵੀ ਸਾਡਾ ਸਰੀਰ ਇੱਥੇ ਭੁੱਖਾ ਨਾ ਸੌਵੇ, ਹਰ ਬੰਦੇ ਰੋਟੀ ਮਿਲੇ।
ਜੀ ਨਹੀਂ ਮਿਲਦੀ। ਹੂੰ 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 ਹੂੰ
ਇਹ ਸਾਡੀ ਕੋਸ਼ਿਸ਼ ਆ ਵੀ ਹਰ ਤਰ੍ਹਾਂ ਦੇ ਕੋਈ ਸਾਡੇ ਗੁਰਦੁਆਰਾ ਸਾਹਿਬ ਜਾ ਕੇ ਕੋਈ ਵੀ ਬੰਦਾ ਪ੍ਰਸ਼ਾਦਾ ਛਕ ਸਕਦਾ।
ਹੂੰ ਅ, ਸਰ, ਕਹਿ ਸਕਦੇ ਹਾਂ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਪਹਿਲਾ ਐਸਾ ਪ੍ਰੋਜੈਕਟ ਹੈਗਾ ਸੋਲਰ ਪਲਾਂਟ ਦਾ ਜਿਹੜਾ ਗੁਰੂ ਘਰ ਦੇ ਵਿੱਚ ਲੱਗਿਆ, ਜਾਂ ਹੋਰ ਵੀ ਕਿਤੇ ਨੇ?
ਹਾਂਜੀ ਹਾਂਜੀ, ਪਹਿਲਾਂ ਸਭ ਤੋਂ ਪਹਿਲਾਂ ਤਾਂ ਅਸੀਂ ਹੀ ਇੱਥੇ ਇੰਸਟਾਲ ਕੀਤਾ ਸੀਗਾ।
ਹੂੰ
ਉਸ ਤੋਂ ਹੁਣ ਦੇਖ ਦੇਖ ਕੇ ਲੋਕਾਂ ਨੂੰ ਪਤਾ ਲੱਗਿਆ ਵੀ ਬੜੀ ਸੇਵਿੰਗ ਆ, ਫਾਇਦਾ ਹੁੰਦਾ, ਹੁਣ ਕਈ ਹੋਰ ਗੁਰੂ ਘਰ ਲਾ ਰਹੇ ਨੇ।
ਹੂੰ ਹੂੰ ਜੀ
ਹਾਂਜੀ, ਦੇਖ ਦੇਖ ਕੇ ਫਿਰ ਸਿਸਟਮ ਚਾਲੂ ਹੋ ਜਾਂਦਾ ਅਤੇ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਫਾਇਦੇ ਨੇ, ਇਹ ਇਹ ਸਿਸਟਮ ਇੱਕ ਇੱਕ ਚੱਲਦਾ।
ਹੂੰ
ਪਹਿਲਾਂ ਤਾਂ ਲੋਕਾਂ ਨੂੰ ਪਤਾ ਨਹੀਂ ਸੀ ਵੀ ਇਹ ਸੋਲਰ ਸਿਸਟਮ ਵਿੱਚ ਕੀ ਹੁੰਦਾ ਕੀ ਆ।
ਕੀ ਹੁੰਦਾ ਕੀ ਹੈ?
ਉਹ ਉਹ ਇਹ ਹੁੰਦਾ ਸੀ ਵੀ ਬੈਟਰੀਆਂ ਲੱਗਦੀਆਂ ਨੇ, ਬੜੀਆਂ ਮਹਿੰਗੀਆਂ ਨੇ ਜੀ, ਬੈਟਰੀਆਂ ਬਦਲਣੀਆਂ ਪੈਣਗੀਆਂ ਪੰਜ ਸਾਲ ਬਾਅਦ, ਇਨਵਰਟਰ ਲਾ ਲੈਂਦੇ ਸੀ ਬੜਾ ਉਹ, ਇਸ ਕਰਕੇ ਲੋਕ ਲਾਉਂਦੇ ਨਹੀਂ ਸੀਗੇ।
ਜੀ ਜੀ ਇਨਵਰਟਰ ਲਾ ਲੈਂਦੇ ਕਈ। ਜੀ
ਹੁਣ ਅਸੀਂ ਜਦੋਂ ਲਾਇਆ, ਦੇਖਿਆ ਤਾਂ ਪਤਾ ਲੱਗਿਆ ਵੀ ਇਹਨਾਂ ਦੀ ਕੋਈ ਰਿਪੇਅਰ ਨਹੀਂ ਹੈ, ਕੋਈ ਮੇਨਟੇਨੈਂਸ ਨਹੀਂ, ਪੱਚੀ ਸਾਲ ਦੀ ਸਾਡੀ ਗਰੰਟੀ ਹੈ।
ਹੂੰ ਹੂੰ
ਔਰ ਇੱਕ ਵਾਰ ਇਸ ਅਸੀਂ ਫੰਡ ਲਾਤੇ ਅਤੇ ਹੁਣ ਸਾਨੂੰ ਗਾਹਾਂ ਸਿਰਫ ਇਹਦੀ ਮੇਨਟੀਨੈਂਸ ਆ, ਸਾਫ਼ ਸਫਾਈ ਦਾ ਕੰਮ ਵੀ ਜਿਹੜਾ ਅਸੀਂ ਹਰ ਮਹੀਨੇ ਪੰਦਰਾਂ ਜਾਂ ਵੀਹ ਦਿਨ ਬਾਅਦ ਕਰਾ ਦਿੰਦੇ ਹਾਂ ਅਤੇ ਕਾਫੀ ਸਾਡੀ ਇਹਦੀ ਬੱਚਤ ਹੁੰਦੀ ਹੈ।
ਹੂੰ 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 ਹੂੰ।